ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਬਲੌਗ 'ਚ। ਤੇ ਅੱਜ ਦੀ ਆਪਣੀ ਇਹ ਵੀਡੀਓ ਖਾਸ ਤੌਰ ਤੇ ਕਿਸਾਨ ਭਰਾਵਾਂ ਲਈ ਹੈਗੀ। ਤੇ ਅੱਜ ਆਪਾਂ ਕਣਕ ਤੇ ਦਵਾਈ ਕਰਨ ਆਏ ਹੈਗੇ। ਜਿਹੜੀਆਂ ਕਣਕਾਂ ਪੀਲੀਆਂ ਹੋਈ ਜਾਂਦੀਆਂ ਨੇ, ਉਹਦੇ ਵਾਸਤੇ ਆਪਾਂ ਕਿਹੜੀ ਦਵਾਈ ਕਰਨ ਲੱਗੇ ਹੈਗੇ ਤੇ ਤੁਹਾਨੂੰ ਦਿਖਾਵਾਂਗੇ। ਮੈਗਜ਼ੀਨ ਕਰਾਂਗੇ ਆਪਾਂ ਦਵਾਈ ਤੇ ਕਿਹੜੀ ਕੰਪਨੀ ਦੀ ਕਰਦੇ ਹੈਗੇ ਤੇ ਨਾਲ ਮੈਗਜ਼ੀਨ ਦੇ ਕੀ ਪਾਵਾਂਗੇ, ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਕਿੰਨੀਆਂ ਢੋਲੀਆਂ ਕਿੱਲੇ ਦੀਆਂ ਪਾਵਾਂਗੇ ਤੇ ਆਪਾਂ ਕਾਹਤੋਂ ਕਰਦੇ ਹਾਂ, ਇਹਦੇ ਫਾਇਦੇ ਕੀ ਹੈਗੇ, ਆਪਾਂ ਸਾਰੀ ਵੀਡੀਓ 'ਚ ਇਹ ਸਾਰਾ ਕੁਝ ਦੱਸਾਂਗੇ। ਆਪਣੀ ਵੀਡੀਓ ਨੂੰ ਲਗਾਤਾਰ ਦੇਖਿਓ, ਸਕਿੱਪ ਨਾ ਕਰਿਓ ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਚੱਲਦੀ ਨੂੰ। ਤੇ ਤੁਹਾਨੂੰ ਦਿਖਾਉਣੇ ਹੈਗੇ ਆਪਾਂ ਵੀ ਕਿਹੜੀ ਦਵਾਈ ਆਪਾਂ ਕਿਵੇਂ ਘੋਲਣੀ ਆ, ਕਿਵੇਂ ਪਾਉਣੀ ਆ, ਕਿੰਨੀ ਦਵਾਈ ਪਾਉਣੀ ਆ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਣ ਲੱਗੇ ਆ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ Subscribe ਨਹੀਂ ਕੀਤਾ, ਉਹ ਕਰ ਲਿਓ Subscribe. ਤੇ ਚਲੋ ਚੱਲਦੇ ਹਾਂ, ਆਪਾਂ ਦਿਖਾਉਣੇ ਆ ਤੁਹਾਨੂੰ। ਆਹ ਦਵਾਈ ਹੈਗੀ ਆਪਣੇ ਕੋਲ ਜਿਹੜੀ ਮੈਗਨੀਜ਼ ਆਪਾਂ ਕਰਨੀ ਆ, ਦੇਖ ਲਓ ਮਕਾਡੋ ਕੰਪਨੀ ਦੀ ਹੈਗੀ। ਤੇ ਇਹ ਹੈਗਾ ਕਿੱਲੇ ਦਾ ਇੱਕ ਪੈਕਟ ਤੇ ਆਪਾਂ ਆਹ ਢੋਲੀ ਨਾਲ ਦਵਾਈ ਕਰਾਂਗੇ। ਇਹਦੇ ਫਾਇਦੇ ਕੀ ਹੈਗੇ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਤਾਂ ਆਪਾਂ ਨੂੰ। ਇਹ ਆਪਣੀ ਕਣਕ ਆ ਜਿਹੜੀ ਹੁਣ ਪੀਲੀ ਪਈ ਜਾਂਦੀ ਹੈਗੀ, ਸੁੰਡ ਪੈ ਰਿਹਾ ਕਣਕਾਂ ਨੂੰ ਹਨਾ, ਆਪਾਂ ਨੂੰ ਪਤਾ ਹੈਗਾ। ਤੇ ਉਹਦੇ ਕਰਕੇ ਇਹ ਦਵਾਈ ਦਾ ਇਹ ਵੀ ਫਾਇਦਾ ਹੈਗਾ, ਇੱਕ ਤਾਂ ਇਹ ਕਣਕ ਨੂੰ ਫਟਾਰ ਕਰਾਉਂਦੀ ਹੈਗੀ ਤੇ ਜਿਹੜੀਆਂ ਕਣਕਾਂ ਪੀਲੀਆਂ ਪਈ ਜਾਂਦੀਆਂ ਨੇ ਉਹਨਾਂ ਵਾਸਤੇ ਮੈਗਨੀਜ਼ ਤੇ ਆਪਾਂ ਇਹਦੇ ਨਾਲ ਇੱਕ ਦਵਾਈ ਰਲਾ ਕੇ ਕਰਾਂਗੇ ਚਲੇਟਡ ਜ਼ਿੰਕ। ਆਹ ਤੁਸੀਂ ਦੇਖ ਲਓ ਜ਼ਿੰਕ ਆ ਗਈ, ਇਹ ਆਪਾਂ ਨਾਲ ਕਰਾਂਗੇ। ਦੋਨੇ ਰਲਾ ਕੇ ਕਰਨੀਆਂ, ਕੋਈ ਇਹ ਮਹਿੰਗੀ ਨਹੀਂ ਪੈਂਦੀ ਹੈਗੀ ਦਵਾਈ, ਸਸਤੀ ਹੈਗੀ। ਦੋਨੇ ਦਵਾਈਆਂ ਰਲਾ ਕੇ ਆਪਾਂ ਤੇ ਕਰਨ ਲੱਗੇ ਆਂਗੇ। ਤੇ ਜਿਹੜੀਆਂ ਕਣਕਾਂ ਪੀਲੀਆਂ ਪਈ ਜਾਂਦੀਆਂ ਨੇ ਬਈ, ਉਹਨਾਂ ਵਾਸਤੇ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਦਵਾਈ ਹੈਗੀ। ਤੇ ਇਹ ਕਰਨੀ ਕਿਵੇਂ ਹੈਗੀ, ਆਹ ਇੱਕ ਕਿੱਲੇ ਦਾ ਪੈਕਟ ਆ, ਜਿੰਨੀਆਂ ਵੀ ਆਪਾਂ ਢੋਲੀਆਂ ਪਾਉਣੀਆਂ ਨੇ ਕਿੱਲੇ ਦੀਆਂ, ਤਿੰਨ ਪਾਉਣੀਆਂ, ਚਾਰ ਪਾਉਣੀਆਂ ਨੇ, ਤਾਂ ਉਹ ਉਸ ਹਿਸਾਬ ਨਾਲ ਢੋਲੀਆਂ ਦੀ ਦਵਾਈ ਰਲਾ ਕੇ ਪਾਣੀ 'ਚ ਘੋਲ ਲਿਓ। ਆਪਾਂ ਆਹ ਡੱਬੇ ਪਾਏ ਹੈਗੇ, ਇਹੋ ਜਿਹੇ ਤਿੰਨ ਡੱਬੇ ਪਾਏ ਹੈਗੇ, ਚਾਰ ਢੋਲੀਆਂ ਬਣ ਜਾਣਗੀਆਂ ਆਪਣੀਆਂ ਕਿੱਲੇ ਦੀਆਂ। ਤੇ ਇਹ ਇੱਕ ਪੈਕਟ ਪਾ ਲਾਂਗੇ ਆਪਾਂ। ਤੇ ਜਿਹੜੀ ਆਹ ਦਵਾਈ ਹੈਗੀ, ਇਹਦਾ ਵਜਨ ਇਹ ਹੈਗਾ ਤਾਂ 1 ਲੀਟਰ ਆ, ਵਜਨ ਇਹਦਾ ਘੱਟੋ ਘੱਟ 2 ਕਿਲੋ ਹੈਗਾ। ਇਹ ਇੰਨੀ ਸੰਘਣੀ ਦਵਾਈ ਹੈ ਜ਼ਿੰਕ ਆ ਜਿਹੜੀ। ਤੇ ਆਪਾਂ ਇਹਨੂੰ 150 ਗ੍ਰਾਮ ਢੋਲੀ ਦੀ ਪਾਉਣੀ ਹੈਗੀ। ਇਹਨੂੰ ਚਾਹੇ ਘੋਲਣ ਦੀ ਵੀ ਲੋੜ ਨਹੀਂ ਹੈਗੀ, ਤੁਸੀਂ ਕੁੱਪੀ ਲੈ ਕੇ ਜਦੋਂ ਆਪਾਂ ਢੋਲੀ 'ਚ ਸਿੱਧਾ 150 ਗ੍ਰਾਮ ਦੀ ਕੁੱਪੀ ਭਰ ਕੇ ਆਪਾਂ ਪਾ ਸਕਦੇ ਹੈਗੇ। ਤੇ ਇਹ ਜ਼ਿਆਦਾ ਫਾਇਦੇਮੰਦ ਜਿਹੜੀਆਂ ਹੁਣ ਕਣਕਾਂ ਪੀਲੀਆਂ ਪਈ ਜਾਂਦੀਆਂ ਨੇ ਨਾ ਕਿਸਾਨ ਭਰਾਵੋ ਸਾਰੀਆਂ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਤੇ ਆਪਾਂ ਇਹ ਦਵਾਈ ਕਰਨ ਲੱਗੇ ਆਂਗੇ ਪਹਿਲਾ ਪਾਣੀ ਲਾ ਕੇ। ਕਈ ਬੰਦੇ ਮੰਨ ਲਓ ਕਈ ਕਿਸਾਨ ਭਰਾ ਕੋਰ ਤੇ ਵੀ ਕਰਦੇ ਆ ਮੈਂਗਨੀਜ਼, ਪਰ ਆਪਾਂ ਹਰ ਸਾਲ ਪਹਿਲਾ ਪਾਣੀ ਲਾ ਕੇ ਹੀ ਕਰਦੇ ਹੁੰਦੇ ਆ, ਕੋਰ ਤੇ ਨਹੀਂ ਕਰਦੇ। ਤੇ ਦੋਨੇ ਆਈ ਵਾਰੀ ਆਪਾਂ ਰਲਾ ਕੇ ਹੀ ਕਰਦੇ ਹੁੰਦੇ ਹੈਗੇ। ਤੇ ਹੁਣ ਚਲੋ ਆਪਾਂ ਪਹਿਲਾਂ ਦਵਾਈ ਰਲਾਉਣੇ ਆ। ਲੈ ਮਿੱਤਰੋ, ਆਪਾਂ ਇਹ 'ਚ ਦੂਜਾ ਪੈਕਟ ਪਾਤਾ, ਇੱਕ ਪਹਿਲਾਂ ਪਾਤਾ ਖੋਲ ਕੇ। ਇਹ ਆਪਣੀ 2 ਕਿੱਲਿਆਂ ਦੀ ਦਵਾਈ ਹੋ ਗਈ ਇਹਦੇ 'ਚ ਤਿਆਰ। ਇਹਨੂੰ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਨਾਗਾ। ਆਹ ਆਪਾਂ ਇਹਦੇ ਵਾਸਤੇ ਰੱਖਿਆ ਹੋਇਆ ਡੰਡਾ, ਇਹਨੂੰ ਚੰਗੀ ਤਰ੍ਹਾਂ ਨਾ ਹਿਲਾ ਕੇ ਸਮਾਰ ਕੇ ਇਹਨੂੰ ਘੋਲ ਲਓ, ਨਹੀਂ ਇਹ ਥੱਲੇ ਬਾਲਟੀ 'ਚ ਜੰਮੀ ਰਹਿ ਜੂਗੀ ਤੇ ਉਹਨਾਂ ਫਿਰ ਅਸਰ ਨਹੀਂ ਕਰਨਾ ਹੈਗਾ, ਤੇ ਆਪਣੀ ਦਵਾਈ ਵੀ ਫਿਰ ਘੱਟ ਪਊਗੀ ਢੋਲੀ ਦੇ ਹਿਸਾਬ ਨਾਲ। ਜਿਹੜੀਆਂ ਕਣਕਾਂ ਪੀਲੀਆਂ ਪਈ ਜਾਂਦੀਆਂ ਨੇ ਉਹਨਾਂ ਵਾਸਤੇ ਇਹ ਬਹੁਤ ਹੀ ਵਧੀਆ ਦਵਾਈ ਹੈਗੀ megneej ਹੈ ਜਿਹੜੀ, ਤੇ ਤੱਤਾਂ ਨੂੰ ਆਪਾਂ ਨੂੰ ਪਤਾ ਵੀ ਤੱਤ ਪੂਰੇ ਕਰਦੀ ਹੈ ਨਾ, ਘਾਟਾਂ ਵਾਲੀ ਹੁੰਦੀ ਹੈਗੀ, ਤੇ ਕਣਕ ਨੂੰ ਜਮਾ ਕੱਚੀ ਕਰ ਦਿੰਦੀ ਹੈ ਤੇ ਫਟਾਰ ਕਰਾਉਂਦੀ ਹੈਗੀ। ਤੇ ਆਪਾਂ ਦਵਾਈ ਪਾਉਣੀ ਕਿਵੇਂ ਢੋਲੀ 'ਚ, ਆਪਾਂ ਤੁਹਾਨੂੰ ਇਹ ਦੱਸ ਦਿਆਂਗੇ। ਤੇ ਕਈ ਬੰਦੇ ਕੀ ਕਰਦੇ ਹੈਗੇ ਬਈ, ਢੋਲੀ 'ਚ ਦਵਾਈ ਸਭ ਤੋਂ ਪਹਿਲੀਆਂ 'ਚ ਹੀ ਪਾ ਦਿੰਦੇ ਹੈਗੇ, ਤੇ ਜਾਂ ਫਿਰ ਢੋਲੀ ਨੂੰ ਪਹਿਲੀਆਂ 'ਚ ਪਾਣੀ ਦੀ ਭਰ ਲੈਂਦੇ ਆ ਫੁੱਲ, ਤੇ ਬਸ ਬਾਅਦ 'ਚ ਜਿੰਨੀ ਕੁ ਦਵਾਈ ਪੈਣੀ ਹੁੰਦੀ ਆ ਉਨਾ ਕੁ ਹੀ ਰੱਖਦੇ ਆ ਢੋਲੀ ਨੂੰ ਖਾਲੀ, ਤੇ ਬਾਅਦ 'ਚ ਉਨੀ ਕੁ ਦਵਾਈ ਪਾਉਂਦੇ ਆ। ਐ ਨਹੀਂ ਪਾਉਣਾ ਪਹਿਲੀਆਂ 'ਚ। ਆਹ ਦੇਖੋ ਆਪਣੀ ਢੋਲੀ ਜਮਾਂ ਬਿਲਕੁਲ ਖਾਲੀ ਆ, ਤੇ ਆਪਾਂ ਇਹਨੂੰ ਪਾਣੀ ਦੀ ਅੱਧੀ ਤੋਂ ਵੀ ਥੋੜ੍ਹੀ ਜਿਹੀ ਘੱਟ ਹੀ ਰੱਖਾਂਗੇ, ਕਿਉਂਕਿ ਜਦੋਂ ਫਿਰ ਆਪਾਂ ਅੱਧੀ ਤੋਂ ਥੋੜ੍ਹੀ ਘੱਟ ਰੱਖ ਕੇ ਪਾਣੀ ਦੀ ਇਹਨੂੰ, ਤੇ ਇਹਦੇ 'ਚ ਜਦੋਂ ਆਪਾਂ ਦਵਾਈ ਪਾਤੀ ਤੇ ਫਿਰ ਇਹ ਤੋਂ ਬਾਅਦ ਫੇਰ ਪਾਣੀ ਪਾਵਾਂਗੇ ਉੱਤੋਂ ਦੀ, ਤੇ ਫਿਰ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਂਦੀ ਆ ਸਾਰੇ ਪਾਣੀ 'ਚ, ਤੇ ਨਹੀਂ ਦਵਾਈ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦੀ ਹੈਗੀ। ਤਾਂ ਕਰਕੇ ਪਹਿਲੀਆਂ 'ਚ ਤੁਸੀਂ ਸਾਰੀ ਢੋਲੀ ਭਰਿਆ ਨਾ ਕਰੋ, ਤੇ ਥੋੜ੍ਹੀ ਜਿਹੀ ਘੱਟ ਹੀ ਰੱਖ ਲਿਆ ਕਰੋ ਅੱਧੀ ਤੋਂ ਵੀ, ਤੇ ਫੇਰ ਦਵਾਈ ਪਾ ਕੇ ਬਾਅਦ 'ਚ ਪਾਣੀ ਪਾਇਆ ਕਰੋ ਬਚਦਾ। ਤੇ ਆਪਾਂ ਵੀ ਹੁਣ ਇਸ ਤਰ੍ਹਾਂ ਹੀ ਪਾਵਾਂਗੇ। ਚਲੋ ਆਪਾਂ ਲੱਗਦੇ ਹਾਂ ਪਾਉਣ। ਪਹਿਲਾਂ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਇੰਨਾ ਕੁ ਪਾਣੀ ਪਾਉਣੇ ਹੈਗੇ। ਲੈ ਵੀ ਮਿੱਤਰੋ, ਆਪਾਂ ਪਹਿਲਾਂ 2 ਗੇਲਣ ਪਾ ਲਏ ਪਾਣੀ ਦੇ, ਇੰਨਾ ਕੁ ਪਾਣੀ ਹੋ ਗਿਆ ਆਪਣੇ ਕੋਲੇ। ਤੇ ਹੁਣ ਆਪਾਂ ਦਵਾਈ ਪਾਉਣੇ ਹੈਗੇ ਇਹਦੇ 'ਚ। ਦਵਾਈ ਪਾਉਣ ਤੋਂ ਪਹਿਲਾਂ ਵੀ ਇੱਕ ਵਾਰੀ ਫੇਰ ਹਿਲਾ ਲਿਆ ਕਰੋ, ਕਿਉਂਕਿ ਦਵਾਈ ਥੱਲੇ ਬੈਠ ਜਾਂਦੀ ਹੁੰਦੀ ਹੈਗੀ। ਵੈਸੇ ਤਾਂ ਆਪਣੀ ਦਵਾਈ ਪੂਰੀ ਚੰਗੀ ਤਰ੍ਹਾਂ ਮਿਕਸ ਹੋ ਗਈ ਤੇ ਵਿੱਚ ਰਹੀ ਨਹੀਂ, ਸਾਰੀ ਘੁਲ ਗਈ ਆਪਣੀ ਦਵਾਈ। ਆਹ ਤੁਸੀਂ ਦੇਖ ਲਓ, ਰੰਗ ਵੀ ਬਦਲ ਗਿਆ ਇਹਦਾ, ਪਾਣੀ 'ਚ ਘੁਲ ਗਈ ਸਾਰੀ ਇਹ। ਤੇ ਹੁਣ ਆਪਾਂ ਆਹ ਡੱਬਾ ਪਾਵਾਂਗੇ ਇੱਕ ਭਰ ਕੇ। ਇੰਨਾ ਡੱਬਾ ਕਰ ਲਿਆ ਆਪਾਂ। ਉਹ ਜਿਹੜੇ ਹਿਸਾਬ ਨਾਲ ਤੁਸੀਂ ਮਿਣਿਆ ਹੋਊਗਾ ਜਿਹੜਾ ਡੱਬਾ, ਉਸ ਹਿਸਾਬ ਨਾਲ ਪਾ ਸਕਦੇ ਹੋਗੇ। ਤੇ ਆਪਾਂ ਆਹ ਡੱਬੇ ਮਿਣੇ ਸੀਗੇ।
ਆਪਾਂ ਪਾਉਣੇ ਹੈਗੇ ਆਹ ਦਵਾਈ, ਇਹਨੂੰ ਇੱਕ ਵਾਰੀ ਖੋਲ ਲੈਂਦੇ ਹੈਗੇ। ਆਪਾਂ ਇਹਨੂੰ ਖੋਲ ਲਿਆ ਢੱਕਣ ਨੂੰ ਤੇ ਆਪਣੇ ਕੋਲੇ ਆਹ ਕੁੱਪੀ ਹੈਗੀ, ਇਹ ਹੈਗੀ 100 ml ਦੀ ਤੇ ਆਪਾਂ ਪਾਉਣੀ ਆ 150। ਆਪਾਂ ਇਹਨੂੰ ਇੱਕ ਵਾਰੀ 100 ਕਰਕੇ ਪਾ ਦਾਂਗੇ ਤੇ ਬਾਅਦ ਚ 50 ਕਰਕੇ ਫੇਰ ਪਾ ਦਾਂਗੇ, ਦੋ ਵਾਰਾਂ ਚ ਦਵਾਈ ਪਾ ਦਿੰਨੇ ਹੈਗੇ। ਤਾਂ ਇਹ ਮਿੱਤਰੋ ਦਵਾਈਆਂ ਆਪਾਂ ਪਾਤੀਆਂ ਇਹ, ਤੇ ਹੁਣ ਆਪਾਂ ਦੁਬਾਰੇ ਇਹਨੂੰ ਪਾਣੀ ਦੀ ਭਰ ਲੈਂਦੇ ਹਾਂ ਢੋਲੀ ਨੂੰ ਫੁੱਲ, ਤੇ ਫੁੱਲ ਭਰ ਕੇ ਫੇਰ ਆਪਾਂ ਤੁਹਾਨੂੰ ਕਰ ਦਿਆਂਗੇ ਦਵਾਈ ਦਿਖਾਉਣੇ ਹੈਗੇ। ਢੋਲੀ ਆਪਾਂ ਕਰ ਲਈ ਫੁੱਲ ਤੇ ਹੁਣ ਆਪਾਂ ਸਟਾਰਟ ਕਰ ਦਿਆਂਗੇ ਇਹਨੂੰ। ਲੈ ਵੀ ਢੋਲੀ ਆਪਾਂ ਸਟਾਰਟ ਕਰ ਲਈ ਤੇ ਹੁਣ ਆਪਾਂ ਚੱਲੇ ਆਂਗੇ ਕਰਨ, ਦੇਖਦੇ ਆਂਗੇ ਕਿਵੇਂ ਦਾ ਰਹਿੰਦਾ ਹੈਗਾ ਐਕਸਪੀਰੀਅੰਸ ਇਹਦਾ। ਆਪਾਂ ਪਹਿਲੀ ਢੋਲੀ ਕਰਨ ਲੱਗੇ ਆਂਗੇ। ਆਹ ਦੇਖ ਲਓ ਬਾਈ ਢੋਲੀ ਆਪਣੀ ਕਿਵੇਂ ਚੱਲਦੀ ਹੈਗੀ। ਆਪਾਂ ਇੱਕ ਢੋਲੀ ਕੱਢਿਆ ਏ ਤੇ ਹੁਣ ਆਪਾਂ ਦੁਬਾਰੇ ਫਿਰ ਦੂਜੀ ਢੋਲੀ ਵਾਸਤੇ ਦਵਾਈ ਪਾਉਣ ਲੱਗੇ। ਇੱਕ ਵਾਰੀ ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜੀ ਆਪਾਂ ਇਹ ਦਵਾਈ ਕਰਦੇ ਹੈਗੇ ਇਹ ਆਪਾਂ ਨੂੰ ਕੀ ਰੇਟ ਪੈਂਦੀ ਹੈਗੀ। ਜਿਹੜੀ ਆਹ ਦਵਾਈ ਆ megneej ਕਿੱਲੇ ਦਾ ਪੈਕਟ ਹੈਗਾ, ਇਹ ਹੈਗਾ ਮਿੱਤਰੋ 80-90 ਰੁਪਏ ਕਿੱਲਾ ਪੈਂਦਾ ਆਪਾਂ ਨੂੰ, 80-90 ਰੁਪਈਆਂ ਦਾ ਮਿਲ ਜਾਂਦਾ ਗਾ ਆਪਾਂ ਨੂੰ ਇਹ ਕਿੱਲੇ ਦਾ ਪੈਕਟ। ਤੇ ਜਿਹੜੀ ਆਹ ਨਾਲ ਆਪਾਂ ਇਹਦੇ ਜਿੰਕ ਪਾਉਣੀ ਹੈਗੀ, ਇਹ ਹੈਗਾ ਗਾ ਲੀਟਰ, ਪਰ ਵਜਨ 'ਚ ਇਹ 2 ਕਿੱਲੋ ਮੰਗੂ ਆ। ਇਹ ਤੁਹਾਨੂੰ ਆਪਾਂ ਦੱਸਿਆ ਗਾ ਵੀ ਇਹ 150 ਗ੍ਰਾਮ ਢੋਲੀ ਦਾ ਪਾਉਣਾ ਗਾ ਆਪਾਂ, ਤੇ ਇਹ ਹੈਗਾ ਗਾ 800 ਰੁਪਈਏ ਦਾ ਪਿਆ ਆਪਾਂ ਨੂੰ। ਬਾਕੀ ਅਲੱਗ-ਅਲੱਗ ਰੇਟ ਦਾ ਫਰਕ ਹੋਊਗਾ ਮਾੜਾ ਮੋਟਾ 19-21 ਦਾ, ਤੇ ਇੰਨੀ ਕੁ ਰੇਟ ਦੀ ਪੈਂਦੀ ਆਪਾਂ ਨੂੰ। ਇਹ 5 ਕਿੱਲਿਆਂ 'ਚ ਪਾਉਣਾ ਆਪਾਂ, 5 ਕਿੱਲਿਆਂ ਦਾ ਗਾ ਇਹ। ਤੇ ਤੁਸੀਂ ਲਾ ਲਓ ਹਿਸਾਬ 5 ਕਿੱਲਿਆਂ ਦੀ ਆਪਾਂ ਇਹ ਲਿਆਂਦੀ ਆ megneej, ਇਹ 80-90 ਕੁ ਰੁਪਈਆ ਕਿੱਲਾ ਪਈ ਹੈਗੀ ਤੇ ਆਹ ਆਪਾਂ ਨੂੰ 800 ਦਾ ਪਿਆ ਗਾ। ਤੇ ਚਲੋ ਹੁਣ ਆਪਾਂ ਕਰਨ ਲੱਗੇ ਆਂਗੇ ਅਗਲੀ ਢੋਲੀ। ਤੇ ਮਿੱਤਰੋ ਆਪਾਂ 4 ਢੋਲੀਆਂ ਕੱਢਤੀਆਂ ਤੇ ਕਿੱਲੇ ਤੇ 4 ਢੋਲੀਆਂ ਪਾਤੀਆਂ ਆਪਾਂ, ਤੇ ਪੰਜਵੀਂ ਢੋਲੀ ਭਰਨ ਲੱਗੇ ਆਂਗੇ। ਤੇ ਅੱਜ ਇੱਕ ਮੈਂ ਤੁਹਾਨੂੰ ਗੱਲ ਸੁਣਾਵਾਂ ਬਈ, ਮੈਂ ਜਦੋਂ ਆਉਂਦਾ ਸੀ ਨਾ ਤੇ ਮੈਨੂੰ ਕੋਈ ਬੰਦਾ ਝੇੜ ਜੀ ਕਰਨ ਲੱਗ ਗਿਆ, ਚਲੋ ਚੌੜ ਹੀ ਕਰਦਾ ਸੀਗਾ ਵੈਸੇ ਤਾਂ, ਤੇ ਮੈਨੂੰ ਕਹਿੰਦਾ ਆਹ ਕੰਮ ਕਰਨ ਲੱਗ ਗਿਆ, ਕਹਿੰਦਾ ਓਏ, ਕਹਿੰਦਾ ਕਿੰਨੇ ਰੁਪਏ ਢੋਲੀ ਲੈਣਾ ਗਾ। ਮੈਂ ਜੋ ਢੋਲੀ ਲਈ ਆਉਂਦਾ ਸੀਗਾ ਸਟੈਂਡ ਤੇ, ਢੋਲੀ ਮੇਰੇ ਕੋਲ ਹੀ ਸੀ ਮੋਟਰਸਾਈਕਲ ਤੇ। ਤੇ ਬਾਕੀ ਬਾਈ ਆਪਣਾ ਮੋਟਰਸਾਈਕਲ ਵੀ ਐਵੇਂ ਜਿਹਦਾ ਹਨਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ। ਤੇ ਮੈਂ ਕਿਹਾ ਹਾਂ ਬਾਈ ਲੱਗ ਗਏ ਯਾਰ ਮਹਾਂ ਕੰਮ ਕਰਨਾ ਹਾ। ਤੇ ਕਹਿੰਦਾ ਕਿੰਨੇ ਰੁਪਏ ਢੋਲੀ ਲੈਣਾ? ਮੈਂ ਕਿਹਾ 40 ਰੁਪਏ ਢੋਲੀ ਲੈਣੇ ਹੈਗੇ। ਤੇ ਮੈਂ ਕਿਹਾ ਕੰਮ 'ਚ ਕੀ ਸੰਗ ਆ ਯਾਰ, ਮੈਂ ਕਿਹਾ ਆਪਦੇ 'ਚ ਬਈ ਯਾਰ, ਮੈਂ ਕਿਹਾ ਲੋਕ ਕੈਨੇਡਾ ਅਮਰੀਕਾ ਬਾਹਰ ਜਾ ਕੇ ਵੀ ਹਨਾ ਕੰਮ ਕਰੀ ਜਾਂਦੇ ਹੈਗੇ, ਤੇ ਆਪਾਂ ਤਾਂ ਮੈਂ ਕਿਹਾ ਬਈ ਆਪਦੇ ਪਿੰਡ ਆਂਗੇ ਫਿਰ ਵੀ, ਦੱਸ ਮੈਂ ਕਿਹਾ ਜੇ ਕਰਨੀ ਆ ਤਾਂ। ਤੇ ਉਹ ਬਾਈ ਪਤਾ ਹੀ ਨਹੀਂ ਕਿੱਧਰ ਟੱਪ ਗਿਆ ਚੁੱਪ ਜਿਹਾ ਕਰਕੇ, ਪਤਾ ਹੀ ਨਹੀਂ ਲੱਗਿਆ ਮੈਨੂੰ। ਆਹ ਕੰਮ ਆ ਹਨਾ ਯਾਰ, ਚਲੋ ਚਾਹੇ ਮਜ਼ਾਕ ਕਰਦਾ ਹੋਵੇ ਕਿਵੇਂ ਵੀ ਹੋਵੇ।
ਆਪਾਂ ਸਾਰੀ ਦਵਾਈ ਬਈ ਐ ਪੁੱਠ ਪੈਰੀ ਤੁਰ ਕੇ ਕਰੀ ਹੈਗੀ, ਕਿਉਂਕਿ ਹਵਾ ਦੂਸਰੇ ਲੋਟ ਚੱਲਦੀ ਹੈ, ਦਵਾਈ ਉੱਤੇ ਪੈਂਦੀ ਹੈਗੀ। ਇੱਕ ਬਈ ਹੋਰ ਖਾਸ ਚੀਜ਼ ਦਾ ਧਿਆਨ ਰੱਖਿਓ, ਇਹ ਚੀਜ਼ ਜ਼ਰੂਰੀ ਹੈਗੀ, ਨਹੀਂ ਆਹ ਦਵਾਈ ਕੋਈ ਅਸਰ ਨਹੀਂ ਕਰਨੀ, ਕਿਉਂਕਿ ਇਹ ਦਵਾਈ ਹੁੰਦੀ ਹੈਗੀ ਸੰਘਣੀ, ਤੇ ਜਦੋਂ ਇਹ ਦਵਾਈ ਤੁਸੀਂ ਕੁੱਪੀ ਨਾਲ ਪਾਓਗੇ ਨਾ, ਤਾਂ ਇਹ ਦਵਾਈ ਢੋਲੀ ਚਾਹੇ ਆਹ ਗਈ ਚਾਹੇ ਦੂਜੀ ਆ, ਜਿਹੜੀ ਇਹਦੇ 'ਚ ਜਾਲੀ ਹੁੰਦੀ ਹੈਗੀ ਨਾ ਵਿੱਚ, ਆਹ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਆਹ ਦੇਖੋ, ਆਹ ਜਾਲੀ ਦੇ ਐ ਵਿਚਲੇ ਪਾਸੇ ਇਹ ਜੰਮ ਜਾਂਦੀ ਹੈਗੀ। ਪਰ ਆਪਾਂ ਇਹ ਚੀਜ਼ ਦਾ ਧਿਆਨ ਰੱਖਿਆ ਗਾ, ਆਪਾਂ ਇਹਨੂੰ ਉੱਪਰ ਚੱਕ ਕੇ ਜਾਲੀ ਨੂੰ ਇਹਦੇ 'ਚ ਪਾਣੀ ਪਾ ਕੇ ਸਮਾਰ ਕੇ ਖੋਰ ਦਿੰਦੇ ਹੈਗੇ। ਤੇ ਇਸ ਤਰ੍ਹਾਂ ਤੁਸੀਂ ਵੀ ਇਹਨੂੰ ਖੋਰ ਕੇ ਪਾਇਓ ਬਈ, ਨਹੀਂ ਇਹ ਜਾਲੀ 'ਤੇ ਹੀ ਖੜ੍ਹੀ ਜਾਊ ਤੁਹਾਡੀ ਦਵਾਈ। ਤੇ ਤੁਸੀਂ ਇਕੱਲੀ megneej ਤਾਂ ਤੁਹਾਡੀ ਮੰਨ ਲਾ ਘੁਲ ਜੂਗੀ ਪਹਿਲਾਂ ਉਹਦੇ 'ਚ ਬਾਲਟੀ 'ਚ ਜਾਂ ਕਿਵੇਂ ਵੀ ਘੋਲੋਗੇ ਤੁਸੀਂ, ਤੇ ਪਰ ਆਹ ਦਵਾਈ ਤੁਹਾਡੀ ਇੱਥੇ ਹੀ ਜੰਮੀ ਜਾਊਗੀ। ਇਹ ਚੀਜ਼ ਦਾ ਧਿਆਨ ਰੱਖਿਓ, ਤੇ ਨਹੀਂ ਤੁਹਾਡੀ ਇਹ ਦਵਾਈ ਨੇ ਫਿਰ ਅਸਰ ਹੀ ਨਹੀਂ ਕਰਨਾ, ਤੁਹਾਡੀਆਂ ਜਾਲੀਆਂ 'ਚ ਹੀ ਖੜ੍ਹੀ ਜਾਊਗੀ ਸਾਰੀ ਤੇ ਜਾਲੀਆਂ ਭਰ ਕੇ ਖੜ੍ਹ ਜਾਣਗੀਆਂ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਆਹ ਦਵਾਈ ਪਾਉਣ ਵੇਲੇ, ਕਿਉਂਕਿ ਇਹ ਸੰਘਣੀ ਹੁੰਦੀ ਆ ਬਈ।